ਸਮਾਜ ਸੇਵਾ ਦੇ ਕੰਮਾਂ ਦੀ ਸਿਰਮੌਰ ਸੰਸਥਾ ਲਾਇਨ ਡਿਸਟ੍ਰਿਕਟ 321 ਡੀ ਵੱਲੋਂ ਨਿਤਯਾਮ 2024 Charter Night cum Installation Ceremony ਦਾ ਆਯੋਜਨ ਸਥਾਨਕ ਹੋਟਲ ਵਿਖੇ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਲਾਇਨ ਗਵਰਨਰ ਇਕਬਾਲ ਸਿੰਘ ਬੱਚਾ ਜੀ ਵੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਮੂਹ ਕਲੱਬ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਜਿੱਥੇ ਕਿ ਸਮੂਹ ਮੈਂਬਰਾਂ ਵੱਲੋਂ ਲਾਇਨਸ ਕਲੱਬ ਫਗਵਾੜਾ ਚੈਂਪੀਅਨ ਦਾ ਗਠਨ ਕੀਤਾ ਗਿਆ, ਉੱਥੇ ਹੀ ਇਸ ਨਵੀਂ ਕਲੱਬ ਦਾ ਲਾਇਨ ਸੰਜੀਵ ਸੂਰੀ ਨੂੰ ਪ੍ਰਧਾਨ ਬਣਾਇਆ ਗਿਆ, ਜਦਕਿ ਦਿਨੇਸ਼ ਖਰਬੰਦਾ ਨੂੰ ਸੈਕਟਰੀ, ਅਜੇ ਕੁਮਾਰ ਨੂੰ ਖਜ਼ਾਨਚੀ ਅਤੇ ਪੀਆਰਓ ਵਜੋਂ ਸਤਵਿੰਦਰ ਭਮਰਾ ਦੀ ਨਿਯੁਕਤੀ ਵੀ ਕੀਤੀ ਗਈ। ਇਸ ਮੌਕੇ ਇਕਬਾਲ ਸਿੰਘ ਬੱਚਾ ਜੀ ਵੀ ਨੇ ਨਵੀਂ ਕਲੱਬ ਨੂੰ ਸਹੁੰ ਚੁਕਾਈ ਅਤੇ ਆਪਣੇ ਸੰਬੋਧਨ ਵਿੱਚ ਨਵੀਂ ਕਲੱਬ ਦੀ ਟੀਮ ਨੂੰ ਮੁਬਾਰਕਬਾਦ ਦਿੱਤੀ। ਉਨ੍ਹਾਂ ਕਿਹਾ ਕਿ ਉਨ੍ਹਾਂ ਨੂੰ ਖੁਸ਼ੀ ਹੈ ਕਿ ਲਾਇਨਸ ਕਲੱਬ ਫਗਵਾੜਾ ਚੈਂਪੀਅਨ ਇੱਕ ਅਜਿਹੀ ਕਲੱਬ ਹੈ ਜਿਸ ਨੇ ਸ਼ੁਰੂਆਤ ਵਿੱਚ ਹੀ ਐਮਜੇਐਫ ਬਣਨ ਦਾ ਮਾਣ ਹਾਸਲ ਕੀਤਾ ਹੈ। ਉਨ੍ਹਾਂ ਕਿਹਾ ਕਿ ਉਹ ਕੋਸ਼ਿਸ਼ ਕਰਨਗੇ ਕਿ ਕਲੱਬ ਨੂੰ ਸਪੈਸ਼ਲ ਅਵਾਰਡ ਦੇ ਕੇ ਨਿਵਾਜਿਆ ਜਾਵੇ।
ਅੱਜ ਸਭ ਤੋਂ ਪਹਿਲਾਂ ਮੈਂ ਲਾਇਨ ਕਲੱਬ ਫਗਵਾੜਾ ਚੈਂਪੀਅਨ ਜਿਹੜੀ ਅੱਜ ਜਿਹਦਾ ਆਪਾਂ ਸ਼ੁਰੂਆਤ ਕੀਤੀ ਹੈ, ਮੈਂ ਪ੍ਰੈਜ਼ੀਡੈਂਟ ਸਾਹਿਬ ਸੂਰੀ ਸਾਹਿਬ ਨੂੰ, ਸੈਕਟਰੀ ਸਾਹਿਬ ਨੂੰ, ਪੀਆਰਓ ਸਾਹਿਬ ਨੂੰ, ਖਜ਼ਾਨਚੀ ਸਾਹਿਬ ਨੂੰ, ਕੱਲੇ ਕੱਲੇ ਮੈਂਬਰ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦੇਣਾ ਤੇ ਬਹੁਤ ਸਾਡੇ ਡਿਸਟ੍ਰਿਕਟ ਨੂੰ ਵਧੀਆ ਇੱਕ ਕਲੱਬ ਮਿਲੀ ਚੈਂਪੀਅਨ। ਸਭ ਤੋਂ ਖੁਸ਼ੀ ਦੀ ਗੱਲ ਹੈ, ਕਲੱਬ ਦੇ ਸ਼ੁਰੂ ਹੋਣ ਦੇ ਨਾਲ ਹੀ ਸਾਡੇ ਪ੍ਰੈਜ਼ੀਡੈਂਟ ਸੂਰੀ ਸਾਹਿਬ ਨੇ ਐਮਜੇਐਫ ਬਣੇ ਨੇ। ਸਭ ਤੋਂ ਵੱਡੀ ਡਿਸਟ੍ਰਿਕਟ ਵੱਲੋਂ ਮੈਂ ਮਲਟੀਪਲ ਵੱਲੋਂ ਕੋਸ਼ਿਸ਼ ਕਰਾਂਗਾ ਵੀ ਜਿਸ ਦਿਨ ਕਲੱਬ ਖੁੱਲੀ ਹੋਵੇ, ਉਸ ਦਿਨ ਐਮਜੇਐਫ ਬਣਿਆ ਹੋਵੇ। ਮੈਂ ਆਸ ਕਰਦਾ ਤੁਹਾਨੂੰ ਜ਼ਰੂਰ ਪਰਸਨਲ ਵੱਖਰਾ ਅਵਾਰਡ ਇਹਦੇ ਵਾਸਤੇ ਜ਼ਰੂਰ ਦਿੱਤਾ ਜਾਏਗਾ। ਬਾਕੀ ਜਿਹੜੀ ਇਹ ਕਲੱਬ ਦੀ ਇੱਕ ਕੰਗ ਸਾਹਿਬ ਨੇ ਕਰਵਾਈ ਸ਼ੁਰੂ ਸਾਰੀ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਮੇਰੇ ਵੀਐਮ ਗੋਲ ਸਾਹਿਬ, ਮੇਰੇ ਸੈਕਟਰੀ ਸਾਹਿਬ ਲਾਂਬਾ ਜੀ, ਕਮਲਜੀਤ ਸਿੰਘ ਜੀ, ਕੱਲਾ ਕੱਲਾ ਲਾਇਨ ਮੈਂਬਰ ਹਾਂਡਾ ਸਾਹਿਬ, ਸਰਬਜੀਤ ਜੀ, ਸਰਦਾਰ ਲਾਇਨ ਬਲਵਿੰਦਰ ਸਿੰਘ ਜੀ, ਲਾਇਨ ਅਸ਼ਵਨੀ ਜੀ। ਮੇਰੇ ਕੋਲ ਕੋਈ ਲਫ਼ਜ਼ ਨਹੀਂ, ਬਹੁਤ ਖੁਸ਼ੀ ਹੋਈ ਹੈ ਕਿ ਵਾਕਈ ਕਲੱਬ ਕੰਮ ਕਰਕੇ ਦਿਖਾਏਗੀ। ਬਾਕੀ ਮੇਰੇ ਤੇ ਇੱਕੋ ਹੀ ਨਾਅਰਾ ਹੈ ਕਿ ਮਾਨਵਤਾ ਦੀ ਸੇਵਾ ਕਰਨੀ, ਮਾਨਵਤਾ ਦੀ ਸੇਵਾ ਵਾਸਤੇ ਕੰਮ ਕਰਨਾ। ਮੈਂ ਤੇ ਹੱਥ ਜੋੜ ਜੋੜ ਕੇ ਬੇਨਤੀ ਕਰਦਾ ਕੱਲੇ ਲਾਇਨ ਮੈਂਬਰ ਨੂੰ ਕਿ ਮਾਨਵਤਾ ਦੀ ਸੇਵਾ ਵਾਸਤੇ ਅੱਗੇ ਆਓ, ਲੋੜਵੰਦ ਸੱਜਣ ਦੀ ਵੱਧ ਤੋਂ ਵੱਧ ਮਦਦ ਕਰੋ, ਜਿੰਨੀ ਕਰ ਸਕਦੇ ਆ, ਜਿੰਨੀ ਤੁਹਾਡੀ ਕਪੈਸਿਟੀ ਹੈ, ਉਨੀ ਕਰਨ ਦੀ ਕੋਸ਼ਿਸ਼ ਕਰੋ।
ਇਸ ਦੌਰਾਨ ਆਏ ਹੋਏ ਮਹਿਮਾਨਾਂ ਨੇ ਨਵੀਂ ਟੀਮ ਨੂੰ ਸਨਮਾਨਿਤ ਵੀ ਕੀਤਾ, ਜਦਕਿ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਵੀ ਸਨਮਾਨਿਆ ਗਿਆ। ਆਪਣੇ ਸੰਬੋਧਨ ਵਿੱਚ ਗੁਰਦੀਪ ਕੰਗ ਨੇ ਵੀ ਆਸ ਪ੍ਰਗਟਾਈ ਕਿ ਨਵੀਂ ਕਲੱਬ ਸਮਾਜ ਭਲਾਈ ਦੇ ਵੱਧ ਤੋਂ ਵੱਧ ਪ੍ਰੋਜੈਕਟ ਕਰਕੇ ਸਮਾਜ ਨੂੰ ਨਵੀਂ ਸੇਧ ਪ੍ਰਦਾਨ ਕਰਨਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਲੱਬ ਮੈਂਬਰ ਮੌਜੂਦ ਸਨ।
ਫਗਵਾੜਾ ਸ਼ਹਿਰ ਨੂੰ ਇੱਕ ਨਵੀਂ ਕਲੱਬ ਬਣੀ ਹੈ, ਲਾਇਨਸ ਕਲੱਬ ਫਗਵਾੜਾ ਚੈਂਪੀਅਨ। ਔਰ ਸਾਰੇ ਭਰਾਵਾਂ ਨੇ, ਜਿੰਨੇ ਮੇਰੇ ਲਾਇਨ ਮੈਂਬਰ ਬਣੇ ਆ, ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਕਲੱਬ ਦੇ ਇੱਕ ਸਮਾਜ ਸੇਵਾ ਇੰਨੇ ਵੱਡੇ ਵਧੀਆ ਪ੍ਰੋਜੈਕਟ ਕਰਾਂਗੇ ਕਿ ਕਲੱਬ ਵੀ ਮੋਹਲੇ ਕਲੱਬਾਂ 'ਚ ਸ਼ਾਮਲ ਹੋਊਗੀ। ਸੋ ਸਾਰੇ ਮੈਂਬਰਾਂ ਨੂੰ, ਲਾਇਨ ਮੈਂਬਰਾਂ ਨੂੰ ਮੇਰੇ ਵੱਲੋਂ ਬੜਾ ਧੰਨਵਾਦ ਵੀ ਹੈ ਮੈਂਬਰ ਜੇ ਮੈਂਬਰ ਬਣੇ ਆ, ਨਵੇਂ ਮੈਂਬਰ ਬਣੇ ਆ, ਔਰ ਇਹੀ ਆਸ ਰੱਖਦੇ ਆ ਸਾਡੀ ਕਲੱਬ ਨਵੇਂ ਨਵੇਂ ਗਾਂਹ ਜਿੰਨੀ ਸਮਾਜ ਸੇਵਾ ਹੋ ਸਕਦੀ ਹੈ, ਚਾਹੇ ਕਿਸੇ ਜ਼ਰੂਰਤਮੰਦ ਦੀ ਸ਼ਾਦੀ ਹੋਵੇ ਜਾਂ ਰਾਸ਼ਨ ਵੰਡਣਾ ਹੋਵੇ ਜਾਂ ਕਿਸੇ ਦਵਾਈ ਦੀ ਲੋੜ ਹੋਵੇ, ਕਿਸੇ ਤਰ੍ਹਾਂ ਵੀ ਹੈਲਪ ਹੋਵੇ, ਇਹ ਹਮੇਸ਼ਾ ਕਲੱਬ ਨਾਲ ਖੜੀ ਹੋਵੇ। ਸਾਡੇ ਪ੍ਰਧਾਨ ਜੀ ਨੇ ਇਹ ਵਿਸ਼ਵਾਸ ਦਿਵਾਇਆ, ਪੂਰੀ ਟੀਮ ਨੇ ਵਿਸ਼ਵਾਸ ਦਿਵਾਇਆ ਕਿ ਜਿੱਥੇ ਸਾਨੂੰ ਕਹੋਗੇ ਉੱਧਰ ਹੀ ਸੇਵਾ ਸੇਵਾ ਕਰਾਂਗੇ।